ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ। ਵੀਰ ਜੀ, ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਬਹੁਤ ਹੀ ਕੁਆਲਿਟੀ ਵਾਲੀ ਵੈੜ ਜੀ ਲੈ ਕੇ ਆਏ ਜੇ। ਜਰਸੀ ਵੈੜ ਜੇ, ਦੂਸਰੇ ਸੂਏ ਸੂਣ ਵਾਲੀ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਪੂਰੀ ਜਾਣਕਾਰੀ ਇਸ ਵੈੜ ਬਾਰੇ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਊਗੀ ਜੀ। ਰੇਟ ਵੀ ਤੁਹਾਨੂੰ ਦੱਸਿਆ ਜਾਏਗਾ ਜੀ, ਰੇਟ ਬਿਲਕੁਲ ਜਾਇਜ਼ ਹੋਏਗਾ ਜੀ। ਲਓ ਜੀ, ਪਹਿਲਾਂ ਵੈੜ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ। ਬੋਦੀ ਵਾਲੀ ਵੈੜ ਜੀ, ਬਹੁਤ ਹੀ ਵਧੀਆ ਫੇਸ ਕੁਆਲਿਟੀ ਜੀ। ਲਓ, ਤੁਸੀਂ ਦੇਖ ਸਕਦੇ ਜੀ, ਪੂਰੀ ਸ਼ਾਈਨਿੰਗ ਵਾਲੀ ਵੈੜ ਜੀ ਤੇ ਬਿਲਕੁਲ ਠੰਡੀ ਸੀਲ ਸਾਊ ਜੀ। ਲਓ ਜੀ, ਤੁਹਾਨੂੰ ਥਣ ਵੀ ਨੇੜਿਓਂ ਚੈੱਕ ਕਰਾਈਏ ਜੀ। ਚਾਰੇ ਥਣ ਬਿਲਕੁਲ ਨਿਖੜਵੇਂ ਗੈਪ ਤੇ ਲੱਗੇ ਜੀ। ਲਓ, ਤੁਸੀਂ ਦੇਖ ਸਕਦੇ ਜੀ, ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੀ। ਘਰ ਰੱਖਣ ਵਾਲੀ ਵੈੜ ਜੀ, ਬਹੁਤ ਵਧੀਆ ਸੀਲ ਸਾਊ। ਲਓ, ਤੁਸੀਂ ਦੇਖ ਸਕਦੇ ਜੀ, ਪੂਰਾ ਮੋਟਾ ਲੰਬਾ ਥਣ ਲੱਗਾ ਜੀ। ਲਓ ਜੀ। ਲਓ ਜੀ, ਤੁਹਾਨੂੰ ਚੱਡਾ ਪਿੱਛੇ ਚੈੱਕ ਕਰਾਈਏ ਜੀ। ਸੂਣ ਦੇ ਵਿੱਚ ਜੋ ਸਮਾਂ ਜੀ ਇਸ ਵੈੜ ਦੇ, ਉਹ 4 ਤੋਂ 5 ਦਿਨ ਬਾਕੀ ਰਹਿੰਦੇ ਜੀ। ਚੱਡੇ ਜਿਹੜੀ ਤਿਆਰੀ ਆ, ਹੁਣ ਵੀ ਕਾਫੀ ਵਧੀਆ ਕੀਤੀ ਆ ਵੈੜ ਨੇ। ਬਾਕੀ ਹੋਰ ਵੀ ਇਸ ਵੈੜ ਨੇ ਪੂਰੀਆਂ ਵਲਟੇਲਾਂ ਕੱਢ ਕੇ ਫਿਰ ਇਸ ਵੈੜ ਨੇ ਸੂਣਾ ਜੇ। ਲਓ ਜੀ, ਥਣ ਦੂਸਰੀ ਸਾਈਡ ਤੋਂ ਚੈੱਕ ਕਰੋ ਜੀ, ਪੂਰਾ ਵਧੀਆ ਥਣ ਲੱਗਾ ਜੀ। ਦੁੱਧ ਦੇ ਬੜੇ ਅਰਮਾਨ ਨਾਲ 17-18 ਲੀਟਰ ਚਵਾਏਗੀ ਜੀ, ਕਿਉਂਕਿ ਵੈੜ ਕਾਫੀ ਕੁਆਲਿਟੀ ਵਾਲੀ ਆ। ਲਓ, ਤੁਸੀਂ ਦੇਖ ਸਕਦੇ ਜੀ। ਰੇਟ ਹੈ ਜੋ ਇਸ ਵੈੜ ਦਾ, ਉਹ 42,000 ਰੁਪਇਆ ਰੱਖਿਆ ਗਿਆ ਜੀ। ਬਾਕੀ ਜੇਕਰ ਕਿਸੇ ਵੀਰ ਨੂੰ ਵੀ ਇਹ ਵੈੜ ਪਸੰਦ ਆਉਂਦੀ ਜੇ, ਤੁਸੀਂ ਇੱਥੇ ਆਣ ਕੇ ਆਪਣੀ ਪੂਰੀ ਤਸੱਲੀ ਕਰਕੇ, ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਤੇ ਜੇਕਰ ਕਿਸੇ ਵੀਰ ਨੇ ਆਨਲਾਈਨ ਮੰਗਵਾਉਣੀ ਜੇ, ਉਹ ਵੀ ਤੁਸੀਂ ਮੰਗਵਾ ਸਕਦੇ ਜੇ, ਉਹ ਵੀ ਆਪਣੀ ਪੂਰੀ ਗਾਰੰਟੀ ਹੋਏਗੀ ਜੀ। ਫੋਨ ਨੰਬਰ ਜੀ ਵੀਰ ਜੀ ਆਪਣਾ 9815580262, ਇਹ ਨੰਬਰ ਹੈ ਜੋ ਲਗਾਤਾਰ ਸਕਰੀਨ ਤੇ ਵੀ ਚੱਲ ਰਿਹਾ ਜੀ। ਜੇਕਰ ਕਿਸੇ ਵੀਰ ਨੂੰ ਵੀ ਵੈੜ ਪਸੰਦ ਆਉਂਦੀ ਜੀ, ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਤੁਸੀਂ ਇਸ ਵੈੜ ਨੂੰ ਖਰੀਦ ਸਕਦੇ ਜੀ। ਲਓ ਜੀ, ਤੁਹਾਨੂੰ ਚੱਡਾ ਫਿਰ ਤੋਂ ਚੈੱਕ ਕਰਾ ਦਈਏ ਪਿੱਛੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਜੀ। ਕੋਈ ਵੀਰ ਵੀ ਫੋਨ ਲਗਾ ਸਕਦਾ ਜੀ ਤੇ ਇਸ ਵੈੜ ਨੂੰ ਖਰੀਦ ਸਕਦਾ ਜੀ। ਪੂਰੀ ਵੀਡੀਓ ਵੇਖਣ ਲਈ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ, ਤੇ ਜੋ ਮੇਰੇ ਵੀਰ ਇਸ ਚੈਨਲ ਤੇ sarb dairy farm ਤੇ ਪਹਿਲੀ ਵਾਰੀ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਰੋਜ਼ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਤੇ ਜੋ ਨਵੀਂ ਆਉਣ ਵਾਲੀ ਵੀਡੀਓ ਆ, ਉਹਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।